ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਭੁੱਲ ਕੇ ਵੀ ਇਸ ਜਗ੍ਹਾ ਤੇ ਆਪਣੇ ਘਰ ਵਿੱਚ ਪੈਸੇ ਨਾ ਰੱਖ ਲੈਣਾ, ਨਹੀਂ ਤਾਂ ਤੁਹਾਨੂੰ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਗਰੀਬੀ ਦਾ ਸਾਹਮਣਾ ਕਰਨਾ ਪੈ ਜਾਵੇਗਾ। ਤੇ ਦੋ ਚੀਜ਼ਾਂ ਉਹ ਕਿਹੜੀਆਂ ਹਨ ਜਿਹੜੀਆਂ ਆਪਣੇ ਤੁਸੀਂ ਪਰਸ ਤੇ ਅਲਮਾਰੀ ਦੇ ਵਿੱਚ ਵੀ ਕਦੇ ਨਹੀਂ ਰੱਖਣੀਆਂ। ਸਾਧ ਸੰਗਤ ਜੀ, ਤੁਹਾਡੀ ਜ਼ਿੰਦਗੀ ਦੀ ਕਹਿੰਦੇ ਹਨ ਕਿ ਸਾਰੀ ਹੀ ਬਰਕਤ ਨੂੰ ਖਾ ਸਕਦੀਆਂ ਹਨ। ਉਸ ਤੋਂ ਪਹਿਲਾਂ ਸਾਰਿਆਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ ਕਿ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ waheguru ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ, ਤਾਂ ਕਿ ਪਰਮਾਤਮਾ ਜੀ ਤੁਹਾਡੀ ਕਮਾਈ ਦੇ ਵਿੱਚ ਬਰਕਤਾਂ ਪਾ ਦੇਣ, ਤੁਹਾਨੂੰ ਕਦੇ ਵੀ ਗਰੀਬੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਆਪਣੀ ਅਲਮਾਰੀ ਜਾਂ ਪਰਸ ਦੇ ਵਿੱਚ ਇਹ ਦੋ ਚੀਜ਼ਾਂ ਤੁਹਾਨੂੰ ਕਦੇ ਵੀ ਨਹੀਂ ਰੱਖਣੀਆਂ ਚਾਹੀਦੀਆਂ। ਇਸ ਦੇ ਨਾਲ ਤੁਹਾਡੇ ਘਰ ਵਿੱਚ ਬਰਕਤ ਬਿਲਕੁਲ ਵੀ ਨਹੀਂ ਆਵੇਗੀ। ਆਪਾਂ ਸਭ ਲੋਕ ਆਪਣੀ ਜ਼ਿੰਦਗੀ ਦੇ ਵਿੱਚ ਬੜੀਆਂ ਹੀ ਜ਼ਿਆਦਾ ਗਲਤੀਆਂ ਅਕਸਰ ਕਰਦੇ ਹੀ ਰਹਿੰਦੇ ਹਾਂ, ਜਿਨ੍ਹਾਂ ਬਾਰੇ ਤੁਹਾਨੂੰ ਪਤਾ ਹੀ ਨਹੀਂ ਹੁੰਦਾ, ਪਰ ਆਪਾਂ ਕਰ ਜ਼ਰੂਰ ਲੈਂਦੇ ਹਾਂ ਉਹ ਗਲਤੀਆਂ, ਤੇ ਫਿਰ ਆਪਾਂ ਨੂੰ ਉਹ ਗਲਤੀਆਂ ਜਿਹੜੀਆਂ ਹਨ ਨੁਕਸਾਨ ਵੀ ਬਹੁਤ ਕਰ ਜਾਂਦੀਆਂ ਹਨ। ਆਪਾਂ ਹਮੇਸ਼ਾ ਹੀ ਉਸ ਗੱਲ ਤੋਂ ਅਣਜਾਣ ਰਹਿ ਜਾਂਦੇ ਹਾਂ। ਕਈ ਲੋਕਾਂ ਨੂੰ ਤਾਂ ਪਤਾ ਵੀ ਨਹੀਂ ਹੁੰਦਾ ਕਿ ਆਪਾਂ ਗਲਤ ਕੀ ਕਰ ਰਹੇ ਹਾਂ ਤੇ ਐਵੇਂ ਕਰਨ ਦੇ ਨਾਲ ਸਾਡਾ ਫਿਰ ਕਿੰਨਾ ਵੱਡਾ ਨੁਕਸਾਨ ਹੋ ਸਕਦਾ ਹੈ। ਪਰ ਫਿਰ ਵੀ ਲੋਕ ਆਪਣੀ ਫਿਤਰਤ ਤੋਂ ਬਾਜ਼ ਨਹੀਂ ਆਉਂਦੇ, ਭਾਵ ਕਿ ਰਾਸ ਨਹੀਂ ਆਉਂਦੇ, ਉਹਨਾਂ ਦੀਆਂ ਗਲਤੀਆਂ ਨੂੰ ਦੁਹਰਾਉਂਦੇ ਹੀ ਰਹਿੰਦੇ ਹਨ, ਦੁਬਾਰਾ ਦੁਬਾਰਾ ਉਹੀ ਕੰਮ ਕਰਦੇ ਰਹਿੰਦੇ ਹਨ ਅਤੇ ਫਿਰ ਉਹਨਾਂ ਨੂੰ ਹਾਨੀ ਹੋ ਜਾਂਦੀ ਹੈ। ਫਿਰ ਉਹਨਾਂ ਚੀਜ਼ਾਂ ਬਾਰੇ ਗੱਲ ਕਰਦੇ ਹਾਂ ਸਾਧ ਸੰਗਤ ਜੀ। ਇਹ ਚੀਜ਼ਾਂ ਆਪਣੇ ਪਰਸ ਜਾਂ ਅਲਮਾਰੀ ਦੇ ਵਿੱਚ ਤੁਹਾਨੂੰ ਕਦੇ ਵੀ ਨਹੀਂ ਰੱਖਣੀਆਂ ਚਾਹੀਦੀਆਂ। ਜੋ ਵੀ ਲੋਕ ਇਹ ਚੀਜ਼ਾਂ ਰੱਖਦੇ ਹਨ, ਉਹਨਾਂ ਦੇ ਘਰ ਵਿੱਚੋਂ ਬਰਕਤ ਹੀ ਚਲੀ ਜਾਂਦੀ ਹੈ। ਉਹਨਾਂ ਨੂੰ ਵੀ ਪਤਾ ਨਹੀਂ ਲੱਗਦਾ ਤੇ ਉਹਨਾਂ ਕੋਲ ਪੈਸਾ ਫਿਰ ਨਹੀਂ ਟਿਕਦਾ। ਫਿਰ ਆਪਾਂ ਰੋਣੇ ਰੋਂਦੇ ਹਾਂ ਕਿ ਸਾਡੇ ਘਰ ਪੈਸੇ ਨਹੀਂ ਟਿਕਦੇ। ਜੇ ਕਿਧਰੇ ਰੁਪਈਏ ਆ ਵੀ ਜਾਂਦੇ ਹਨ ਤੇ ਪਾਣੀ ਦੀ ਤਰ੍ਹਾਂ ਹੀ ਵਹਿ ਜਾਂਦੇ ਹਨ, ਕੁਝ ਰੋਗਾਂ ਦੇ ਰੂਪ ਵਿੱਚ ਤੇ ਕੁਝ ਜਾਣੇ ਅਣਜਾਣੇ ਹੀ ਸਾਡੇ ਕੋਲੋਂ ਵੱਧ ਖਰਚ ਹੋ ਜਾਂਦਾ ਹੈ। ਇਸ ਤਰੀਕੇ ਦੇ ਨਾਲ ਸਾਡੇ ਘਰ ਵਿੱਚ ਪੈਸਾ ਟਿਕਦਾ ਹੀ ਨਹੀਂ। ਜੋ ਮਨੁੱਖ ਆਪਣੇ ਹੱਥੀਂ ਕਿਰਤ ਕਰਦਾ ਹੈ, ਆਪ ਕਮਾਉਂਦਾ ਹੈ, ਉਸ ਨੂੰ ਤਾਂ ਸਾਧ ਸੰਗਤ ਜੀ ਪੈਸੇ ਦੀ ਬੜੀ ਜ਼ਿਆਦਾ ਕਦਰ ਹੁੰਦੀ ਹੈ। ਤੇ ਜਿਹੜੇ ਲੋਕ ਦੂਜਿਆਂ ਦੀ ਕਿਰਤ ਖਾਂਦੇ ਹਨ, ਉਹਨਾਂ ਨੂੰ ਤਾਂ ਤੁਸੀਂ ਆਮ ਹੀ ਵੇਖਿਆ ਹੋਵੇਗਾ ਕਿ ਪੈਸਿਆਂ ਦੀ ਕਦਰ ਹੀ ਨਹੀਂ ਕਰਦੇ।
ਜਿੰਨਾ ਹੱਥ ਆਉਂਦਾ ਹੈ ਪਾਣੀ ਦੀ ਤਰ੍ਹਾਂ ਵਹਾ ਲੈਂਦੇ ਹਨ। ਮਿਹਨਤ ਵੀ ਕੀਤੀ, ਕਿਰਤ ਵੀ ਕੀਤੀ, ਪਰ ਪਾਣੀ ਦੀ ਤਰ੍ਹਾਂ ਪੈਸਾ ਵਹਿ ਗਿਆ ਤਾਂ ਅਫਸੋਸ ਸਾਧ ਸੰਗਤ ਜੀ ਬੜਾ ਹੁੰਦਾ ਹੈ, ਦੁੱਖ ਬੜਾ ਹੁੰਦਾ ਹੈ। ਜੋ ਦੋ ਚੀਜ਼ਾਂ ਅਲਮਾਰੀ ਜਾਂ ਪਰਸ ਦੇ ਵਿੱਚ ਆਪਾਂ ਨੂੰ ਨਹੀਂ ਰੱਖਣੀਆਂ ਚਾਹੀਦੀਆਂ, ਉਹਨਾਂ ਦੇ ਵਿੱਚੋਂ ਸਾਧ ਸੰਗਤ ਜੀ ਪਹਿਲੀ ਚੀਜ਼ ਉਧਾਰ ਲਏ ਹੋਏ ਪੈਸੇ। ਇਹ ਅਲਮਾਰੀ ਜਾਂ ਪਰਸ ਦੇ ਵਿੱਚ ਕਦੇ ਵੀ ਨਹੀਂ ਰੱਖਣੇ ਚਾਹੀਦੇ। ਉਧਾਰ ਲੈ ਕੇ ਰੱਖੇ ਗਏ ਪੈਸੇ, ਇਹਨਾਂ ਦੇ ਵਿੱਚ ਕਦੇ ਵੀ ਬਰਕਤ ਨਹੀਂ ਹੁੰਦੀ। ਜਿੰਨੇ ਮਰਜ਼ੀ ਪੈਸੇ ਆ ਜਾਣ, ਪੈਸਿਆਂ ਦਾ ਪਤਾ ਹੀ ਨਹੀਂ ਲੱਗਦਾ। ਉਧਾਰ ਲਏ ਪੈਸੇ ਜਿਸ ਜ਼ਰੂਰਤ ਦੇ ਲਈ ਅਸੀਂ ਲੈਂਦੇ ਹਾਂ, ਉਸ ਨੂੰ ਜਲਦ ਤੋਂ ਜਲਦ ਖਰਚ ਕਰ ਲੈਣਾ ਚਾਹੀਦਾ ਹੈ ਤੇ ਜਿਸ ਤੋਂ ਪੈਸੇ ਲਏ ਹਨ, ਜਲਦੀ ਤੋਂ ਜਲਦੀ ਉਸ ਨੂੰ ਪੈਸੇ ਉਹਦੇ ਵਾਪਸ ਵੀ ਕਰ ਦੇਣੇ ਚਾਹੀਦੇ ਹਨ। ਦੂਜੀ ਚੀਜ਼ ਜੋ ਆਪਾਂ ਨੂੰ ਆਪਣੇ ਪਰਸ ਜਾਂ ਅਲਮਾਰੀ ਦੇ ਵਿੱਚ ਕਦੇ ਵੀ ਨਹੀਂ ਰੱਖਣੀ ਚਾਹੀਦੀ, ਉਹ ਹੈ ਜੀ ਫਟੇ ਪੁਰਾਣੇ ਕਾਗਜ਼, ਦਵਾਈਆਂ ਤੇ ਫਟੀਆਂ ਪੁਰਾਣੀਆਂ ਪਰਚੀਆਂ ਜਾਂ ਨੋਟ, ਕਰਜ਼ੇ ਦੀਆਂ ਲਿਸਟਾਂ। ਇਹ ਚੀਜ਼ਾਂ ਸਾਨੂੰ ਆਪਣੇ ਪਰਸ ਜਾਂ ਅਲਮਾਰੀ ਦੇ ਵਿੱਚ ਇਕੱਠੀਆਂ ਕਰਕੇ ਕਦੇ ਵੀ ਨਹੀਂ ਰੱਖਣੀਆਂ ਚਾਹੀਦੀਆਂ। ਇਸ ਨਾਲ ਕਿਹਾ ਜਾਂਦਾ ਹੈ ਕਿ ਬਹੁਤ ਜ਼ਿਆਦਾ ਸਾਡੇ ਪੈਸੇ ਦੀ ਬੇਕਦਰੀ ਹੁੰਦੀ ਹੈ। ਜਿਹੜੇ ਵੀ ਆਪਣੇ ਪਾਸੋਂ ਖਰਚੇ ਹੁੰਦੇ ਹਨ, ਉਹ ਸਵੇਰੇ ਉੱਠਦਿਆਂ ਸਾਰ ਹੀ ਸਾਧ ਸੰਗਤ ਜੀ ਜਿਹੜੇ ਪਰਮਾਤਮਾ ਜੀ ਦੇ ਵੱਲੋਂ ਸਾਨੂੰ ਸਵਾਸ ਬਖਸ਼ੇ ਗਏ ਹਨ, ਜਦੋਂ ਅਸੀਂ ਉਹਨਾਂ ਨੂੰ ਸਵਾਸਾਂ ਨੂੰ ਖਰਚ ਕਰਦੇ ਹਾਂ ਤਾਂ ਸਵੇਰੇ ਉੱਠਦਿਆਂ ਸਾਰ ਹੀ ਸਾਨੂੰ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ ਹੈ। ਸ਼ੁਕਰਾਨਾ ਕਰਨ ਦੇ ਨਾਲ ਮਨੁੱਖ ਤੇ waheguru ਜੀ ਦੀ ਕਿਰਪਾ ਬੜੀ ਜ਼ਿਆਦਾ ਹੋ ਜਾਂਦੀ ਹੈ। ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ waheguru ਜੀ ਦਾ ਹਮੇਸ਼ਾ ਸ਼ੁਕਰਾਨਾ ਕਰਨਾ ਚਾਹੀਦਾ ਹੈ। ਪਰਮਾਤਮਾ ਦਾ ਨਾਮ ਲਓ। ਜਿਨ੍ਹਾਂ ਦੇ ਸਿਰ ਤੇ ਪਹਾੜ ਜਿੰਨਾ ਕਰਜ਼ਾ ਹੈ, ਉਹ ਵੀ ਪਰਮਾਤਮਾ ਦਾ ਨਾਮ ਅੰਮ੍ਰਿਤ ਵੇਲੇ ਉੱਠ ਕੇ ਲਿਆ ਕਰਨ ਤਾਂ ਉਹਨਾਂ ਦੇ ਸਾਰੇ ਹੀ ਕਰਜ਼ੇ ਹੌਲੀ-ਹੌਲੀ ਦੂਰ ਹੋ ਜਾਣਗੇ। ਬਸ ਲੋੜ ਹੈ ਜੀ ਪਰਮਾਤਮਾ ਜੀ ਦੇ ਉੱਪਰ ਅਟਲ ਭਰੋਸਾ ਰੱਖਣ ਦੀ ਅਤੇ ਘਰ ਦੇ ਬੂਹੇ ਨੂੰ ਖੋਲ੍ਹਦੇ ਸਮੇਂ ਹਮੇਸ਼ਾ ਹੀ ਉਸ waheguru ਪਰਮਾਤਮਾ ਦਾ ਨਾਮ ਜਪਦੇ ਹੋਏ ਘਰ ਦਾ ਮੇਨ ਗੇਟ ਅੰਮ੍ਰਿਤ ਵੇਲੇ ਸਾਨੂੰ ਜ਼ਰੂਰ ਖੋਲ੍ਹ ਦੇਣਾ ਚਾਹੀਦਾ ਹੈ, ਤਾਂ ਕਿ ਤੁਹਾਡੇ ਘਰ ਦੇ ਵਿੱਚ ਵੀ ਰਿਜ਼ਕ ਆ ਜਾਵੇ, ਪਰਮਾਤਮਾ ਜੀ ਦੀ ਆਵਾਜ਼ ਤੁਹਾਡੇ ਕੰਨਾਂ ਵਿੱਚ ਪੈ ਜਾਵੇ, ਤਾਂ ਫਿਰ ਬਰਕਤ ਸਾਡੇ ਤੇ ਮਿਹਰਬਾਨ ਹੋ ਜਾਵੇਗੀ। ਘਰ ਦੀ ਲੜਾਈ, ਝਗੜੇ, ਝੂਠ ਜੋ ਵੀ ਹੁੰਦਾ ਹੈ ਉਸ ਨੂੰ ਨਾ ਛੱਡੋ। ਘਰ ਦੀ ਲੜਾਈ ਝਗੜੇ ਨੂੰ ਹਮੇਸ਼ਾ ਹੀ ਆਪਣੇ ਘਰ ਤੋਂ ਦੂਰ ਭਜਾਉਣਾ ਚਾਹੀਦਾ ਹੈ। ਇਸ ਨਾਲ ਘਰ ਦੇ ਵਿੱਚ ਲੜਾਈ ਝਗੜੇ ਵੱਧਦੇ ਹਨ ਜੇਕਰ ਅਸੀਂ ਘਰ ਦੇ ਵਿੱਚ ਝੂਠ ਰੱਖਦੇ ਹਨ।
ਰਾਤ ਨੂੰ ਸਾਨੂੰ ਆਪਣੇ ਬਰਤਨਾਂ ਨੂੰ ਹਮੇਸ਼ਾ ਹੀ ਸਾਫ਼ ਸੁਥਰੇ ਕਰਕੇ ਰੱਖ ਦੇਣਾ ਚਾਹੀਦਾ ਹੈ। ਇਸ ਦੇ ਨਾਲ ਸਾਧ ਸੰਗਤ ਜੀ ਕੀ ਹੁੰਦਾ ਹੈ ਕਿ ਉਹਨਾਂ ਭਾਂਡਿਆਂ ਦੇ ਵਿੱਚ ਇੱਕ ਤਾਂ ਬੈਕਟੀਰੀਆ ਆਉਂਦੇ ਹਨ ਤੇ ਜਦੋਂ ਬੈਕਟੀਰੀਆ ਆ ਜਾਂਦੇ ਹਨ ਤੇ ਉਹੀ ਫਿਰ ਸਾਡੇ ਖਾਣੇ ਦੇ ਵਿੱਚ ਪ੍ਰਵੇਸ਼ ਕਰ ਜਾਂਦੇ ਹਨ ਤੇ ਜਦੋਂ ਖਾਣੇ ਦੇ ਵਿੱਚ ਬੈਕਟੀਰੀਆ ਆ ਜਾਣ ਤਾਂ ਸਾਨੂੰ ਰੋਗ ਲੱਗਣੇ ਸ਼ੁਰੂ ਹੋ ਜਾਂਦੇ ਹਨ ਤੇ ਜਦੋਂ ਰੋਗ ਲੱਗਦੇ ਹਨ ਫਿਰ ਸਾਡਾ ਜਿਹੜਾ ਘਰ ਦਾ ਪੈਸਾ ਹੁੰਦਾ ਹੈ ਉਹ ਡਾਕਟਰਾਂ ਦੇ ਕੋਲ ਜਾਣਾ ਸ਼ੁਰੂ ਹੋ ਜਾਂਦਾ ਹੈ, ਭਾਵ ਕਿ ਦਵਾਈਆਂ ਦੇ ਵਿੱਚ ਖਰਚ ਹੋਣਾ ਸ਼ੁਰੂ ਹੋ ਜਾਂਦਾ ਹੈ। ਫਿਰ ਸਾਡੇ ਘਰ ਵਿੱਚ ਬਰਕਤ ਕਿਵੇਂ ਪਵੇਗੀ? ਅਤੇ ਜਿਹੜੇ ਲੋਕ ਰਾਤ ਨੂੰ ਬੇਵਜ੍ਹਾ ਜਾਗਦੇ ਹਨ ਤੇ ਦਿਨ ਵਿੱਚ ਸੌਂਦੇ ਹਨ, ਆਪਣੀ ਸਿਹਤ ਤੇ ਕਰਮ ਦੋਵੇਂ ਹੀ ਵਿਗਾੜ ਰਹੇ ਹਨ। ਹਰ ਚੀਜ਼ ਤੋਂ ਸਾਨੂੰ ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਤੁਹਾਨੂੰ ਗੁਰੂ ਘਰ ਹਮੇਸ਼ਾ ਹੀ ਜਾਣਾ ਚਾਹੀਦਾ ਹੈ। ਮਹੀਨੇ ਦੋ ਮਹੀਨੇ ਬਾਅਦ ਜਿਹੜੇ ਲੋਕ ਜਾਂਦੇ ਹਨ ਉਹਨਾਂ ਤੇ ਪਰਮਾਤਮਾ ਜੀ ਦੀ ਕਿਰਪਾ ਕਿਵੇਂ ਹੋਵੇਗੀ? ਪਰਮਾਤਮਾ ਜੀ ਦੀ ਜੇਕਰ ਤੁਸੀਂ ਕਿਸੇ ਵੀ ਨਾਲ ਗੱਲਬਾਤ ਕਰਦੇ ਹੋ, ਉਸ ਪ੍ਰਤੀ ਤੁਹਾਨੂੰ ਕਦੇ ਵੀ ਮਨ ਵਿੱਚ ਸ਼ੰਕਾ ਨਹੀਂ ਰੱਖਣਾ ਚਾਹੀਦਾ। ਜਦੋਂ ਵੀ ਤੁਸੀਂ ਪਰਮਾਤਮਾ ਦੇ ਕੋਲੋਂ ਕੁਝ ਮੰਗਦੇ ਹੋ, ਕਦੇ ਵੀ ਆਪਣੇ ਦਿਮਾਗ ਵਿੱਚ ਇਹ ਵਿਚਾਰ ਨਹੀਂ ਲੈ ਕੇ ਆਉਣੇ ਚਾਹੀਦੇ ਕਿ ਪਤਾ ਨਹੀਂ ਮੇਰੀ ਅਰਦਾਸ ਪੂਰੀ ਹੋਵੇਗੀ ਜਾਂ ਨਹੀਂ ਹੋਵੇਗੀ। ਇੱਦਾਂ ਕਰਨ ਦੇ ਨਾਲ ਸਾਡਾ ਪਰਮਾਤਮਾ ਤੇ ਵਿਸ਼ਵਾਸ ਹੀ ਨਹੀਂ ਰਹਿੰਦਾ, ਅਸੀਂ ਡੋਲ ਜਾਂਦੇ ਹਾਂ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਨੂੰ ਇੱਕ ਛੋਟੀ ਜਿਹੀ ਸਾਖੀ ਸੁਣਾਉਂਦੇ ਹਾਂ ਕਿ ਜਦੋਂ ਫਕੀਰ ਬਾਬਾ ਕਿਤੇ ਜਾ ਰਿਹਾ ਹੁੰਦਾ ਸੀ ਤੇ ਰਸਤੇ ਵਿੱਚ ਕੀ ਵੇਖਦਾ ਹੈ, ਇੱਕ ਟੁੱਟਾ ਜਿਹਾ ਘਰ ਹੈ। ਉਹਦੇ ਘਰ ਦੇ ਬਾਹਰ ਇੱਟਾਂ ਦੇ ਉੱਤੇ ਇੱਕ ਮਨੁੱਖ ਬੈਠ ਕੇ ਆਪਣੇ ਸੰਤ ਫਕੀਰ ਦੇ ਕੋਲੋਂ ਜਦੋਂ ਲੰਘਿਆ ਤੇ ਪੁੱਛਿਆ, ਭਲਿਆ ਪੁਰਖਾ, ਕੀ ਹੋਇਆ, ਤੈਨੂੰ ਕਿਸ ਗੱਲ ਦਾ ਰੋਸ ਦਾ ਪ੍ਰਗਟਾਵਾ ਹੈ? ਤਾਂ ਅੱਗੋਂ ਉਸ ਵਿਅਕਤੀ ਨੇ ਕਿਹਾ, ਜੀ ਮੈਂ ਆਪਣੀ ਗਰੀਬੀ ਤੋਂ ਬੜਾ ਤੰਗ ਹਾਂ, ਪਰੇਸ਼ਾਨ ਹਾਂ, ਮੈਨੂੰ ਸਮਝ ਹੀ ਨਹੀਂ ਆਉਂਦੀ ਕਿ ਪਰਮਾਤਮਾ ਨੇ ਮੈਨੂੰ ਹੀ ਇੰਨਾ ਗਰੀਬ ਕਿਉਂ ਬਣਾ ਦਿੱਤਾ ਹੈ। ਸੰਤ ਫਕੀਰ ਨੂੰ ਪੁੱਛਦਾ, ਬਾਬਾ ਜੀ ਤੁਸੀਂ ਕਿੱਥੇ ਚੱਲੇ ਹੋ? ਅੱਗੋਂ ਸੰਤ ਫਕੀਰ ਜੀ ਨੇ ਕਿਹਾ, ਫਲਾਣੀ ਥਾਂ ਤੇ ਪਰਮਾਤਮਾ ਆਉਂਦੇ ਹਨ, ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਨ ਦੇ ਲਈ ਚੱਲਿਆ ਹਾਂ। ਮਨ ਵਿੱਚ ਕੁਝ ਸਵਾਲ ਹਨ, ਉਹਨਾਂ ਦੇ ਜਵਾਬ ਪੁੱਛਣ ਪਰਮਾਤਮਾ ਦੇ ਕੋਲ ਚੱਲਿਆ ਹਾਂ। ਇੰਨਾ ਕਹਿ ਕੇ ਫਕੀਰ ਜੀ ਅੱਗੇ ਚਲੇ ਗਏ। ਹੁਣ ਜਦੋਂ ਅੱਗੇ ਜਾਂਦੇ ਹਨ, ਇੱਕ ਬੜਾ ਹੀ ਸਾਰਾ ਆਲੀਸ਼ਾਨ ਮਹਿਲ ਹੁੰਦਾ ਹੈ। ਇੰਜ ਕਹਿ ਲਓ ਕਿ ਉਹ ਸੰਤ ਫਕੀਰ ਸੁਣ ਕੇ ਬੜੇ ਜ਼ਿਆਦਾ ਘਰ ਦੇ ਵਿੱਚ ਹੈਰਾਨ ਹੋਏ। ਉਹ ਧਨ ਦੌਲਤ ਮੰਗਦਾ ਹੈ। ਸੰਤ ਫਕੀਰ ਜੀ ਬੜੇ ਹੀ ਹੈਰਾਨ ਹੁੰਦੇ ਹਨ ਕਿ ਜਿਹੜਾ ਪਿਛਲਾ ਵਿਅਕਤੀ ਸੀ ਉਹ ਤਾਂ ਧਨ ਦੌਲਤ ਮੰਗਦਾ ਸੀ ਤੇ ਹੁਣ ਜਿਹੜਾ ਇਹ ਆਲੀਸ਼ਾਨ ਮਹਿਲ ਦੇ ਬਾਹਰ ਹੈ, ਇਹ ਕੀ ਮੰਗਦਾ ਹੈ ਕਿ ਇਹਦੇ ਕੋਲ ਪੈਸਾ ਧਨ ਬੜਾ ਹੈ, ਪਰ ਪਰੇਸ਼ਾਨੀਆਂ ਵੀ ਬਹੁਤ ਹਨ ਤੇ ਉਹ ਚਾਹੁੰਦਾ ਹੈ ਕਿ ਤੁਸੀਂ ਮੇਰਾ ਸਵਾਲ ਪਰਮਾਤਮਾ ਜੀ ਨੂੰ ਇਹ ਪੁੱਛ ਕੇ ਆਇਓ ਜੇਕਰ ਤੁਸੀਂ ਚੱਲੇ ਹੋ।
ਫਕੀਰ ਬਾਬਾ ਨੇ ਕਿਹਾ, ਹਾਂ, ਉੱਥੇ ਪਰਮਾਤਮਾ ਤਾਂ ਆਉਂਦੇ ਹਨ, ਮੈਂ ਉਹਨਾਂ ਨਾਲ ਵਿਚਾਰ ਵਟਾਂਦਰਾ ਵੀ ਕਰਨਾ ਹੈ। ਤੇ ਫਿਰ ਉਸ ਵਿਅਕਤੀ ਨੇ ਕਿਹਾ ਕਿ ਮੇਰੇ ਬਾਰੇ ਵੀ ਇੱਕ ਸਵਾਲ ਪੁੱਛ ਕੇ ਆਇਓ ਕਿ ਮੈਂ ਕਦੋਂ ਗਰੀਬ ਹੋਵਾਂਗਾ। ਸੰਤ ਫਕੀਰ ਜੀ ਕਹਿੰਦੇ ਕਿ ਠੀਕ ਹੈ, ਉੱਥੇ ਜਾ ਕੇ ਮੈਂ ਪਰਮਾਤਮਾ ਦੇ ਕੋਲੋਂ ਪੁੱਛ ਲਵਾਂਗਾ ਤੁਸੀਂ ਕਦੋਂ ਗਰੀਬ ਹੋਵੋਗੇ। ਜਿਹੜਾ ਸਵੇਰੇ ਉੱਠ ਕੇ ਸ਼ੁਕਰਾਨਾ ਕਰਦਾ ਸੀ। ਤੇ ਸੰਤ ਫਕੀਰ ਬਾਬਾ ਉੱਥੋਂ ਚੱਲ ਕੇ ਵਾਪਸ ਜਦੋਂ ਆਏ, ਉਹਨਾਂ ਨੇ ਜੋ ਜੋ ਮਨੁੱਖਾਂ ਨੇ ਸਵਾਲ ਪੁੱਛਣ ਲਈ ਕਿਹਾ ਸੀ ਉਹਨਾਂ ਨੂੰ ਜਵਾਬ ਦੱਸ ਦਿੰਦੇ ਹਨ। ਪਹਿਲਾਂ ਉਹ ਅਮੀਰ ਦੇ ਕੋਲ ਜਾਂਦੇ ਹਨ। ਉਹ ਆਖਦਾ ਹੈ, ਜੀ ਮੈਂ ਕਿਵੇਂ ਗਰੀਬ ਹੋਵਾਂਗਾ? ਕਹਿੰਦੇ ਕਿ ਪਰ ਮਹਾਤਮਾ ਨੇ ਕਿਹਾ ਹੈ ਕਿ ਜਿਹੜੇ ਕਿ ਜਿਹੜਾ ਤੂੰ ਸਵੇਰੇ ਉੱਠ ਕੇ ਸ਼ੁਕਰਾਨਾ ਕਰਦਾ ਹੈ, ਉਹ ਸ਼ੁਕਰਾਨਾ ਕਰਨਾ ਬੰਦ ਕਰ ਦੇ, ਹਰ ਚੀਜ਼ ਦਾ ਸ਼ੁਕਰਾਨਾ ਅਦਾ ਕਰਨਾ ਬੰਦ ਕਰ ਦੇ, ਫਿਰ ਤੂੰ ਆਪਣੇ ਆਪ ਹੀ ਗਰੀਬ ਹੋ ਜਾਵੇਂਗਾ। ਫਕੀਰ ਬਾਬੇ ਨੂੰ ਉਹ ਬੰਦਾ ਕਹਿੰਦਾ ਕਿ ਤੁਸੀਂ ਕਿਵੇਂ ਦੀਆਂ ਗੱਲਾਂ ਕਰਦੇ ਹੋ, ਪਰਮਾਤਮਾ ਨੇ ਇੰਨੀਆਂ ਚੀਜ਼ਾਂ ਦੇ ਨਾਲ ਮੈਨੂੰ ਨਿਵਾਜਿਆ ਹੈ ਤੇ ਮੈਂ ਉੱਠ ਕੇ ਜੇ ਸ਼ੁਕਰਾਨਾ ਨਾ ਕਰਾਂ ਤਾਂ ਮੇਰੇ ਦਿਨ ਦੀ ਸ਼ੁਰੂਆਤ ਚੰਗੀ ਨਹੀਂ ਹੋਵੇਗੀ। ਜੇ ਪਰਮਾਤਮਾ ਨੇ ਸੋਹਣਾ ਸਰੀਰ ਦਿੱਤਾ ਹੈ, ਮੈਂ ਉਹਦਾ ਸ਼ੁਕਰਾਨਾ ਅਦਾ ਜ਼ਰੂਰ ਕਰਾਂਗਾ। ਪਰਮਾਤਮਾ ਨੇ ਖਾਣ ਦੇ ਲਈ ਰੋਟੀ ਪਾਣੀ ਦਿੱਤੀ ਹੈ, ਮੈਂ ਉਹਦਾ ਸ਼ੁਕਰਾਨਾ ਕਰਾਂਗਾ। ਮੇਰੇ ਕੋਲ ਮੇਰਾ ਪਰਿਵਾਰ ਹੈ, ਮੈਂ ਉਹਦਾ ਸ਼ੁਕਰਾਨਾ ਕਰਾਂਗਾ। ਜੋ ਜੋ ਪਰਮਾਤਮਾ ਨੇ ਮੈਨੂੰ ਚੀਜ਼ ਨਵਾਜੀ ਹੈ, ਹਰ ਚੀਜ਼ ਦਾ ਸ਼ੁਕਰਾਨਾ ਕਰਾਂਗਾ। ਕਹਿੰਦੇ ਕਿ ਫਕੀਰ ਬਾਬਾ ਜੀ ਕਹਿੰਦੇ, ਫਿਰ ਗਿਲੇ ਸ਼ਿਕਵੇ ਕਿਉਂ ਕਰਦਾ ਹਾਂ? ਕਈ ਵਾਰ ਫਿਰ ਦੁੱਖ ਵੀ ਆਉਣਗੇ। ਕਹਿੰਦੇ ਕਿ ਜਿਹੜੇ ਦੁੱਖ ਹਨ ਉਹ ਮੇਰੇ ਕਰਮਾਂ ਦੇ ਹਨ, ਪਰਮਾਤਮਾ ਨੇ ਤਾਂ ਨਹੀਂ ਦਿੱਤੇ। ਜਿਵੇਂ ਦੇ ਕਰਮ ਕਰਾਂਗਾ ਉਵੇਂ ਦੇ ਹੀ ਭੋਗਾਂਗਾ, ਪਰ ਜੋ ਚੀਜ਼ਾਂ ਦਿੱਤੀਆਂ ਹਨ ਉਹ ਪਰਮਾਤਮਾ ਨੇ ਦਿੱਤੀਆਂ ਹਨ, ਉਹਨਾਂ ਦਾ ਮੈਂ ਸ਼ੁਕਰਾਨਾ ਅਦਾ ਕਰਨੋਂ ਨਹੀਂ ਹਟਾਂਗਾ। ਫਿਰ ਕਹਿੰਦੇ ਕਿ ਫਕੀਰ ਜੀ ਨੇ ਕਿਹਾ, ਤੂੰ ਫਿਰ ਗਰੀਬ ਨਹੀਂ ਹੋਵੇਂਗਾ। ਉਹ ਕਹਿੰਦਾ ਕਿ ਮੈਂ ਸ਼ੁਕਰਾਨਾ ਨਹੀਂ ਛੱਡ ਸਕਦਾ। ਫਿਰ ਫਕੀਰ ਜੀ ਅੱਗੇ ਜਾਂਦੇ ਹਨ, ਉੱਥੇ ਉਹੀ ਗਰੀਬ ਇਨਸਾਨ ਬੈਠਾ ਹੁੰਦਾ ਹੈ। ਕਹਿੰਦਾ, ਜੀ ਦੱਸੋ ਪਰਮਾਤਮਾ ਜੀ ਨੇ ਕੀ ਕਿਹਾ? ਫਕੀਰ ਜੀ ਨੇ ਕਿਹਾ ਕਿ ਤੂੰ ਸਵੇਰੇ ਉੱਠ ਕੇ ਸ਼ੁਕਰਾਨਾ ਕਰਨਾ ਆਰੰਭ ਕਰ ਦੇ, ਜੋ ਜੋ ਚੀਜ਼ ਤੇਰੇ ਕੋਲ ਹੈ ਉਸ ਦੇ ਲਈ ਸ਼ੁਕਰਾਨਾ ਕਰਿਆ ਕਰ। ਉਹ ਬਾਬਾ ਅੱਗੋਂ ਆਖਦਾ ਹੈ ਕਿ ਪਰਮਾਤਮਾ ਨੇ ਮੈਨੂੰ ਦਿੱਤਾ ਹੀ ਕੀ ਹੈ ਜਿਸ ਦੇ ਲਈ ਮੈਂ ਸ਼ੁਕਰਾਨਾ ਕਰਾਂ? ਸਰੀਰ ਦਾ ਸ਼ੁਕਰਾਨਾ ਮੈਂ ਸੁਆਹ ਕਰਨਾ ਹੈ, ਮੇਰੇ ਢਿੱਡ ਵਿੱਚ ਪਾਉਣ ਲਈ ਤਾਂ ਕੁਝ ਖਾਣ ਲਈ ਵੀ ਨਹੀਂ ਹੈ। ਤਾਂ ਪਰਮਾਤਮਾ ਨੇ, ਫਕੀਰ ਜੀ ਕਹਿੰਦੇ ਕਿ ਕਿਹਾ ਕਿ ਜੋ ਵੀ ਤੁਹਾਡੇ ਕੋਲ ਹੈ ਉਸ ਦਾ ਸ਼ੁਕਰਾਨਾ ਕਰਨਾ ਆਰੰਭ ਕਰ ਦਿਓ, ਤੁਹਾਡੀ ਗਰੀਬੀ ਕੱਟੀ ਜਾਵੇਗੀ। ਜੋ ਗਿਲੇ ਸ਼ਿਕਵੇ ਕਰਦੇ ਹਨ ਉਹ ਸਿਰਫ ਦੁੱਖ ਹੀ ਦੁੱਖ ਭੋਗਦੇ ਹਨ, ਜੋ ਸ਼ੁਕਰਾਨਾ ਕਰਦੇ ਹਨ ਉਹ ਝੋਲੀਆਂ ਭਰ ਭਰ ਕੇ ਲੈ ਜਾਂਦੇ ਹਨ।
ਹੁਣ ਆਪਾਂ ਇਸ ਗੱਲ ਤੋਂ ਸਾਧ ਸੰਗਤ ਜੀ ਇਹੀ ਸਿੱਖਿਆ ਲੈਣੀ ਹੈ, ਸਾਨੂੰ ਪਰਮਾਤਮਾ ਨੇ ਜਿੰਨਾ ਵੀ ਦਿੱਤਾ ਹੈ, ਚਾਹੇ ਥੋੜ੍ਹਾ ਦਿੱਤਾ ਹੈ ਚਾਹੇ ਬਹੁਤ ਦਿੱਤਾ ਹੈ, ਸਾਨੂੰ ਹਰੇਕ ਚੀਜ਼ ਦੇ ਲਈ, ਆਪਣੀ ਸਿਹਤ ਲਈ, ਆਪਣੀ ਧਨ ਦੌਲਤ ਲਈ, ਆਪਣੇ ਬੱਚਿਆਂ ਲਈ, ਆਪਣੇ ਸਵਾਸਾਂ ਦੇ ਲਈ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ ਕਰਦੇ ਹੀ ਰਹਿਣਾ ਚਾਹੀਦਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਸਾਡੀਆਂ ਰਹਿੰਦੀਆਂ ਹੋਈਆਂ ਬਾਕੀ ਇੱਛਾਵਾਂ ਦੀ ਪੂਰਤੀ ਵੀ ਬਹੁਤ ਜਲਦੀ ਹੋ ਜਾਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।